ਚੋਰੀ ਦੀਆਂ ਘਟਨਾਵਾਂ ਕਹਿੰਦੇ ਦਿਨੋਂ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਨੇ। ਗੱਲ ਕਰਨ ਲੱਗੇ ਹਾਂ ਤਲਵੰਡੀ ਸਾਬੋ ਦੇ ਨਾਲ ਲੱਗਦੇ ਪਿੰਡ ਮਲਕਾਣੇ ਦੀ। ਇੱਕੋ ਰਾਹ ਤੇ ਪੈਂਦੀਆਂ ਤਿੰਨ ਮੋਟਰਾਂ ਤੇ ਰਾਤ ਚੋਰੀ ਹੋਈ ਹੈ। ਮਲਕਾਣੇ ਤੋਂ ਤੰਗਰਾਲੀ ਵਾਲੇ ਰਾਹ ਤੇ ਪੈਂਦੀਆਂ ਤਿੰਨੇ ਮੋਟਰਾਂ ਤੇ ਚੋਰੀ ਹੋਈ ਹੈ। ਕਿਸਾਨ ਸਵੇਰ ਸਵੇਰ ਜਦੋਂ ਗੇੜਾ ਮਾਰਨਗੇ ਤਾਂ ਉਹਨਾਂ ਨੂੰ ਪਤਾ ਲੱਗਿਆ, ਇਕੱਠੇ ਹੋਏ ਹੈ। ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੰਨਾ ਕੁ ਨੁਕਸਾਨ ਹੈ ਇੱਕ ਮੋਟਰ ਦਾ ਕਿਸਾਨ ਵੀਰਾਂ ਦਾ ਹੋਇਆ, ਉਹ ਵੀ ਉਹਨਾਂ ਤੋਂ ਜਾਣਦੇ ਹਾਂ।
ਆ ਖਿੱਚੀ ਆ ਤਾਰ ਮੇਰੇ ਤਾਂ ਜੀ, ਜਿੰਨੀ ਖਿੱਚੀ ਗਈ ਉਹ ਤੋਂ ਖਿੱਚੀ ਗਈ ਆ ਤਾਰ, ਆ ਕਸਾਈ ਆ ਤਾਰ। ਆ ਆ ਆ ਵੀ ਆ ਬੁਰਕੀ ਕੱਢਤੀ ਇੱਥੋਂ।
ਛੇੜ ਨਾ ਇਹ ਵਿੱਚ ਸਿੱਟੇਗਾ।
ਇਧਰ ਅਸੀਂ ਮੈਂ ਇਧਰੋਂ ਖਿੱਚਾਂ, ਮੈਂ ਇਧਰੋਂ ਡੰਗ ਲੈ ਜਾਊਗਾ। ਇਧਰੋਂ ਤੋਂ ਆ ਦੇਖ, ਇੱਥੇ ਆ ਰਹਿ ਗਈ, ਆ ਦਾਬ ਚ ਸੀ ਸਾਡੇ ਕੋਲ ਇੱਥੇ ਹੈਗੀ ਹੈ ਇੱਥੇ।
ਬਈ ਆ ਵੀ ਪੈੜ ਹੈਗੀ ਇੱਧਰ ਦੀ
ਹੈ ਇਹ ਨਹੀਂ।
ਉੱਥੋਂ ਸਰ ਤੁਸੀਂ ਬਠਿੰਡੇ ਤੋਂ ਨਾ ਜੀ ਉਧਰ ਨੂੰ ਹੋ ਜਾਓ ਜੀ, ਡੱਬ ਵਾਲੀ ਕੰਨੀ ਨੂੰ ਜੀ।
ਆ ਪਈਆਂ ਆ ਸੇ ਆ ਪਈ ਹੈ ਪੈੜ ਐਡੀ।
ਡੱਬ ਵਾਲੀ ਤੋਂ ਪਹਿਲਾਂ ਜਦੋਂ ਜਾਓਗੇ ਜੀ
ਆਹ ਪੈੜ ਤੇ ਫਿਰ ਧਰ ਲਾ ਉਹ ਕਰ ਲਾ।
ਆ ਦੱਬੀ ਅਮਰਤ, ਆ ਪੈੜ ਬਾਹ ਦੱਬੀ।
ਜੋਧਪੁਰ ਪਿੰਡ ਆਊਗਾ ਜੀ।
ਆ ਉਰੇ ਚੱਕਰ ਬਈ।
ਗੱਲਬਾਤ ਕਰਦੇ ਆਂ ਬਾਈਆਂ ਦੇ ਨਾਲ। ਤੇ ਕਿ- ਕਿਹਨੂੰ ਪਤਾ ਲੱਗਿਆ ਬਾਈ ਸਵੇਰ ਜਦੋਂ ਆਏ ਹੋ, ਕੌਣ ਆਇਆ ਸੀਗਾ ਇੱਥੇ ਪਹਿਲਾਂ?
ਪਹਿਲਾਂ ਮੈਨੂੰ ਪਤਾ ਲੱਗਿਆ ਜੀ, ਮੇਰੀ ਪਾਣੀ ਦੀ ਵਾਰੀ ਸੀਗੀ ਤੇ ਮੈਨੂੰ ਇਹਨੇ ਬਾਈ ਨੇ ਕਹਿਤਾ ਸੀ ਕਿ ਮੋਟਰ ਤੇ ਮਾੜਾ ਕਿਆਰੇ ਦੇਖ ਲਈ ਤੂੰ, ਕਿ ਉੱਥੇ ਜਾਏਂਗਾ ਤਾਂ ਸਹੀ।
ਹੂੰ ਹੂੰ ਹੂੰ
ਤੇ ਮੈਂ ਜਦੋਂ ਇੱਧਰ ਆਇਆ ਤੇ ਉਹ ਮੈਂ ਮੇਰਾ ਬੰਦਾ ਦਿਹਾੜ ਗਿਆ ਸੀ ਮੇਰੇ ਨਾਲ ਪਾਣੀ ਦੇ, ਉਹਨੂੰ ਭੇਜਿਆ ਸੀ। ਉਹਨੇ ਮੈਨੂੰ ਫੋਨ ਕਰਤਾ ਤਾਂ ਮੋਟਰ ਹੀ ਨਹੀਂ ਚੱਲਦੀ ਇਹਦੀ।
ਹੂੰ।
ਮੈਂ ਕਿਹਾ ਚੱਲ ਮੈਂ ਇਹਨੂੰ ਮੈਂ ਫੋਨ ਕਰਿਆ ਵੀ ਮੋਟਰ ਨਹੀਂ ਚੱਲੀ ਤੇਰੀ, ਭਈਆ ਲਾ ਕੇ ਗਿਆ ਸੀ, ਇਹਦਾ ਹਾਂ ਲਾ ਕੇ ਗਿਆ ਸੀ। ਮੈਨੂੰ ਆ ਤੂੰ ਗੌਰ ਕਰ ਲੈ। ਮੈਂ ਜਦੋਂ ਗਾਹਾਂ ਗਿਆ ਤਾਂ ਇੱਟਾਂ ਉਖੜੀਆਂ ਵੇਖ ਕੇ ਤੇ ਮੈਂ ਕਿਹਾ ਵੀ ਇਹ ਦ- ਇੱਕ ਇੱਟਾਂ ਕਿਵੇਂ ਪੱਟੀਆਂ ਪਈਆਂ, ਫਰਸ਼ ਦੇ ਥੱਲੇ ਦੱਬੀ ਹੋਈ ਸੀਗੀ। ਤੇ ਉਹ ਮੇਰੇ ਨਾਲ ਜਿਹੜਾ ਦਿਹਾੜ ਗਿਆ ਸੀ, ਮੁੜ ਕੇ ਉਹਨੇ ਨਿਗਾਹ ਮਾਰੀ, ਆਦਾ ਉਹ ਤੇਰੀ ਤਾਰ ਉੱਪਰ ਵੱਢੀ ਪਈ ਹੈ ਕਿ ਤਾਰ ਉੱਥੋਂ। ਤੇ ਫਿਰ ਮੈਂ ਉਹਨੂੰ ਇਹਨੂੰ ਫੋਨ ਕਰਿਆ, ਮੈਂ ਕਿਹਾ ਸਾਡੀ ਤਾਰ ਵੱਢੀ ਗਈ, ਕੇਬਲ ਲੈ ਗਿਆ ਕੋਈ ਲਾ ਕੇ।
ਇਹ ਇਹ ਬਾਈ ਦਾ ਸੀ?
ਹਾਂਜੀ, ਸਾਡਾ ਸੀਗਾ ਜੀ।
ਹਾਂ, ਇਹ ਬਾਈ ਦੀ ਸੀਗੀ।
ਤੇ ਅ, ਕਿ- ਕਿੰਨੇ ਕੁ ਵਜੇ ਦੀ ਗੱਲਬਾਤ ਆ, ਪਤਾ ਲੱਗਿਆ ਕੋਈ ਕਿ ਸਮਾਂ?
ਇਹ ਰਾਤ ਨੂੰ ਇਹਨੇ ਸ- ਸਾਢੇ ਕੁ ਬਾਰਾਂ ਵਜੇ ਫੋਨ ਕਰਿਆ ਸਾਨੂੰ, ਤੇ ਸਾਢੇ ਕੁ ਬਾਰਾਂ ਵਜੇ ਜਦੋਂ ਇਹਨੇ ਦੇਖਿਆ ਤੇ ਅਸੀਂ ਆਏ ਆ, ਉਦੋਂ ਬਾਅਦ ਤਾਰਾਂ ਤੂਰਾਂ ਵੱਢੀਆਂ ਪਈਆਂ ਸੀ ਸਾਰੀਆਂ।
ਹੂੰ ਹੂੰ
ਦੇਖਿਆ ਤੇ ਅਸੀਂ ਆਸੇ-ਪਾਸੇ ਦੇਖਿਆ, ਉਹਦੇ ਵਿੱਚ ਨਾ ਪਾਈਪਾਂ ਕੁਛ ਪੱਟ ਕੇ ਪਾਸੇ ਸਿੱਟੀਆਂ ਪਈਆਂ ਨੇ, ਤੇ ਬਸ ਵੱਢ ਕੇ ਲੈ ਗਿਆ।
ਹੂੰ ਹੂੰ
ਉਸ ਤੋਂ ਬਾਅਦ
ਕਿ ਕਿੰਨ- ਕਿੰਨੀਆਂ ਤਾਰਾਂ ਇੱਥੋਂ, ਕਿੰਨੀਆਂ ਮੋਟਰੀਆਂ ਦੇ ਹੋਇਆ ਨੁਕਸਾਨ ਹੈ ਜਿਹੜਾ?
ਇੱਥੇ ਤਿੰਨ ਦਾ ਹੋਇਆ ਜੀ।
ਤਿੰਨ ਦਾ ਹੋਇਆ ਇੱਥੇ।
ਹਾਂ, ਤਿੰਨ ਦਾ।
ਤਿੰਨ ਮੋਟਰਾਂ ਦਾ। ਕੱਲੀਆਂ ਤਾਰਾਂ ਹੀ ਲੈ ਕੇ ਗਏ ਆ?
ਤਾਰਾਂ ਤਾਰਾਂ ਕੱਢੀਆਂ ਜੀ।
ਕੱਲੀਆਂ ਤਾਰਾਂ।
ਹਾਂ,
ਇੱਕ ਹੋਰ ਕਿਹੜੇ ਵੀਰ ਦੀ ਹੈ?
ਮੇਰੀ ਮੋਟਰ ਹੈ ਵੀਰੇ।
ਤੁਹਾਡੀ ਆ?
ਹਾਂਜੀ।
ਕਿੰਨਾ ਕੁ ਸਮਾਂ ਹੋਇਆ ਮੋਟਰ ਲੱਗੀ ਨੂੰ?
ਸੋਲਰ ਮੋਟਰ ਦੀ ਲੈ ਕੇ ਗਿਆ ਸੀ।
ਮੋਟਰ ਲਵਾਈ ਨੂੰ ਹਜੇ ਵੀਹ ਕੁ ਦਿਨ ਹੀ ਹੋਏ ਆ।
ਵੀਹ ਦਿਨ ਹੀ ਹੋਏ ਸੀ।
ਹਾਂ ਹਾਂ, ਮਲਕਾਣੇ ਤੋਂ ਤੰਗਰਾਲੀ ਨੂੰ ਰਾਹ ਕੱਚਾ ਏ।
ਹੂੰ
ਜੇ ਇਹ ਤੇ ਪੁਲਿਸ ਚਾਹਵੇ ਨਾ ਨਾਕਾ ਲਾਵੇ, ਹੱਥ ਨੂੰ ਨਾ ਵਾਲੇ ਘੱਟੋ ਘੱਟ ਵੀਹ ਜਾਣੇ ਤਾਂ ਇੱਥੇ ਚਿੱਟੇ ਵਾਲੇ ਜਾਂ ਸਿਗਨੇਚਰ ਵਾਲੇ ਫੜ ਸਕਦੀ ਹੈ, ਵੀ ਜਿਹੜੇ ਸਪਲਾਈ ਕਰਦੇ ਆ ਹਰਿਆਣੇ ਚੋਂ ਪੰਜਾਬ 'ਚ, ਪਰ ਕੋਈ ਗੌਰ ਨਹੀਂ।
ਹੂੰ।
ਤੇ ਹੁਣ ਪਤਾ ਹੀ ਲੱਗੀ ਜਾਂਦਾ ਤਾਰਾਂ ਜਿਹੜੀਆਂ ਪੱਟੀਆਂ ਇਹ ਨਸ਼ੇੜੀਆਂ ਨੇ ਪੱਟੀਆਂ ਬਈ, ਸਰੇਆਮ ਪਤਾ ਹੈ। ਮੈਂ ਇੰਨਾ ਵੀ ਦੱਸ ਦਿੰਦਾ ਵੀ ਤਾਰਾਂ ਸਾਡੀਆਂ ਤਿੰਨ ਤੋਂ ਚਾਰ ਸੌ ਦੀਆਂ ਵੀ ਨਹੀਂ ਵਿਕਦੀਆਂ ਜੇ ਕਬਾੜ 'ਚ ਵੇਚੂ, ਪਰ ਸਾਡਾ ਕਿਸੇ ਦਾ ਦਸ ਹਜ਼ਾਰ ਦਾ ਨੁਕਸਾਨ ਹੈ, ਕਿਸੇ ਦਾ ਪੰਜ ਹਜ਼ਾਰ ਦਾ ਨੁਕਸਾਨ ਹੈ।
ਇੱਕ ਇਹ ਬਾਈ ਦੀ ਆ?
ਹਾਂਜੀ, ਆਪਣੀ।
ਕਿਉਂ ਇਹ ਪ- ਸਾਰੇ ਹੀ ਪਾਉਣੇ ਪੈਂਦੇ ਆ।
ਇਹ ਪ੍ਰਸ਼ਾਸਨ ਦੀ ਢਿੱਲਾ ਜੀ, ਹੋਰ ਕੁਛ ਨਹੀਂ।
ਹੂੰ
ਹਰ ਰੋਜ਼ ਇੱਥੋਂ ਨਸ਼ੇ ਵਾਲੇ ਟੱਪਦੇ ਆ। ਬਾਕੀ ਇਹ ਕੁਛ ਨਾ ਕੁਛ ਤਾਂ ਭੇਤੀ ਬੰਦੇ ਦਾ ਕੰਮ ਹੈ। ਜੇ ਪੁਲਿਸ ਚਾਹੇ ਤਾਂ ਪੰਜ ਮਿੰਟਾਂ 'ਚ ਕੱਢ ਦੂਗੀ।
ਪਰ ਹੁਣ ਅੱਜ ਸਾਡੀ ਇਕੱਲਿਆਂ ਦੀ ਚੋਰੀ ਨਾ ਮੰਨੋ, ਆ ਸਾਰੀਆਂ ਮੋਟਰਾਂ ਤੇ ਕੱਲ੍ਹ ਉਹ ਪਾਣੀ ਲਾਉਂਦੇ ਸੀ ਗਾਹਾਂ ਮੁੰਡੇ, ਤਾਂ ਡੰਗ ਲੈ ਗਿਆ, ਤੇ ਨਹੀਂ ਉਹਨਾਂ ਤੋਂ ਵੀ ਲਿਜਾਣੀਆਂ ਸੀ ਤਾਰਾਂ ਇਹਨਾਂ ਨੇ। ਇਹ ਤਾਂ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਮੰਨ ਲਓ ਜਾਂ ਕਿਵੇਂ ਲਾ ਲਓ, ਇਹ ਨਾ ਇਹਨਾਂ ਦੇ ਨੱਥ ਪਾਈ ਤਾਂ ਇਹ ਹੋਰ ਵੀ ਗਾਹਾਂ ਵਧਣਗੇ। ਉਹ ਤਾਂ ਹੁਣ ਐ ਬਾਰਿਸ਼ ਪਈ ਜਾਂਦੀ ਆ, ਡੰਗ ਲਏਗਾ ਨਹੀਂ, ਸਾਨੂੰ ਤਾਂ ਐਟ ਟਾਈਮ ਲਿਆ ਕੇ ਸਭ ਕੁਝ ਦੁਬਾਰੇ ਲਾਉਣਾ ਪੈਂਦਾ, ਉਹਨੇ ਪੈਸੇ ਦੁਬਾਰੇ ਲਾਉਣੇ ਪੈਂਦੇ।
ਕਿੰਨਾ ਕੁ ਨੁਕਸਾਨ ਹੈ ਮੰਨ ਲਓ ਜੇ ਇੱਕ ਮੋਟਰ ਦਾ ਮੰਨੀਏ ਆਪਾਂ?
ਇੱਕ ਮੋਟਰ ਦਾ ਘੱਟ ਤੋਂ ਘੱਟ ਵੀ ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੈਗਾ ਪੰਦਰਾਂ ਦਾ, ਜਿਹਦੀ ਕੇਬਲ ਵੱਧ ਲੈ ਗਏ।
ਸਾਰੀ ਪਾਉਣੀ ਪਊਗੀ ਨਾ, ਜੋੜ ਨਹੀਂ ਲੱਗਦਾ।
ਹੁਣ ਸੱਤਰ ਅੱਸੀ ਰੁਪਏ ਮੀਟਰ ਦਾ ਇਹ ਦੂਸਰੀ ਮਿਲਦੀ ਹੈ ਜਿਹੜੀ ਸੋਲਰ ਵਾਲੀ ਡੀਸੀ ਵਾਇਰ ਮਿਲਦੀ ਹੈ।
ਡੀਸੀ ਵਾਇਰ ਆਉਂਦੀ ਜਿਹੜੀ ਸੋਲਰ ਵਾਲੀ, ਇਹ ਘੱਟੋ ਘੱਟ ਸੱਠ ਰੁਪਏ ਫੀਟ ਮੀਟਰ ਆਉਂਦੀ ਆ ਡੀਸੀ ਵਾਇਰ।
ਹੂੰ ਹੂੰ
ਹੁਣ ਦੇਖ ਲਓ ਆਹ ਮੋਟਰ ਦੇ ਅੱਸੀ ਫੁੱਟ ਡੀਸੀ ਵਾਇਰ ਪਊਗੀ, ਦੇਖ ਲਓ ਕਿੰਨੇ ਦੀ ਬਣੀ ਹੈ ਸੱਠ ਦੇ ਹਿਸਾਬ ਨਾਲ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਸਾਡੀ ਤਾਂ ਇਹੀ ਮੰਗ ਹੈ ਜੀ, ਦੇਖੋ ਜੇ ਤਾਂ ਪ੍ਰਸ਼ਾਸਨ ਚਾਹੇ ਤਾਂ ਸਾਡਾ ਚੋਰ ਫੜ ਸਕਦਾ, ਪਰ ਇਹ ਸ਼ਰੇਆਮ ਪਤਾ ਹੈ, ਪ੍ਰਸ਼ਾਸਨ ਨੂੰ ਵੀ ਪਤਾ ਕੌਣ ਚੋਰ ਆ ਕੌਣ ਨਹੀਂ। ਇੱਥੇ ਪ੍ਰਸ਼ਾਸਨ ਨੂੰ ਇੰਨਾ ਹੀ ਪਤਾ ਚੋਰੀ ਦਾ ਸਮਾਨ ਕੌਣ ਲੈਂਦਾ, ਪਰ ਪ੍ਰਸ਼ਾਸਨ ਕੋਈ ਗੌਰ ਨਹੀਂ ਕਰਦਾ ਇਹ ਚੀਜ਼ਾਂ ਤੇ।